ਹੈ ਨੀ ਭੈਣੇ, ਬਾਹਲੀ ਦੂਰ ਆ ਸੱਚੀ, ਲੈ ਥੱਕ ਗਈ ਮੈਂ ਤਾਂ।
ਨਹੀਂ ਆ ਗਿਆ ਭੈਣੇ ਬਾਬੇ ਦਾ ਡੇਰਾ ਹੁਣ।
ਕਿੱਥੇ ਕਾ ਗਿਆ?
ਆ ਸੀ ਉਧਰ ਬਾਬੇ ਦਾ ਡੇਰਾ ਬਣੀ ਜਾਂਦਾ।
ਨੇੜੇ ਹੀ ਹੈਗਾ ਹੁਣ ਨੇ-
ਹਾਂਜੀ।
ਮੈਂ ਡਾਲੀ ਲੈਣ ਬਾਇਆ।
ਉਹ ਭੈਣ ਗੜਾਵਿਆ, ਸਾਰੀ ਦਿਹਾੜੀ ਤੈਨੂੰ ਡਾਲੀ ਦਾ ਲੱਗਿਆ ਰਹਿੰਦਾ, ਪੀ ਪੀ ਕੇ ਦੁੱਧ ਕਿਵੇਂ ਢੋਲਕੀ ਵਰਗਾ ਢਿੱਡ ਕੱਢਿਆ ਹੈ। ਕੋਈ ਨੀ ਵਗ ਜੀ।
ਉਹਦਾ ਉਹਦਾ
ਲੈ ਭਾਈ।
ਬਾਬਾ ਜਦੋਂ ਦਾ ਸੋਥੋਂ ਕਰਵਾਇਆ ਸੀ ਨੇ ਤਾਂ ਸਾਡੇ ਤਾਂ ਠ- ਗੰਗਾ ਵਸਦੀ ਆ ਸੁੱਤੀ।
ਅੱਛਾ ਅੱਛਾ ਭਾਈ।
ਹਾਂ, ਸਾਡੇ ਤੇ ਤਾਂ ਕਿਰਪਾ ਕਰਤੀ।
ਉਹ ਭਾਈ ਫਿਰ ਹਾਂ, ਇਹ ਤਾਂ ਗੱਲ ਸੁਰਗੇ ਹੈ ਫਿਰ, ਜੇ ਸੰਤ ਪਹੁੰਚੇ ਹੋਏ ਨੇ ਤਾਂ ਹੀ ਤਾਂ ਫਿਰ ਜੰਗਲਾਂ 'ਚ ਭਟਕਦੇ ਫਿਰਦੇ ਨੇ, ਪੰਜੀ ਕੋਲੇ ਨਹੀਂ।
ਹਾਂ, ਹੋਰ ਬਾ-
ਅੜਿਆ ਹਜੇ ਬਾਹਲੀ ਟਾਈਮ ਲੱਗ ਗਿਆ, ਇੰਨਾ ਟਾਈਮ ਹੋ ਗਿਆ। ਫਿਰ ਸਾਡੇ ਵਾਲਾ ਤਾਂ ਤੈਨੂੰ ਪਤਾ ਉਹੀ ਲੜਨ ਲੱਗ ਜਾਂਦਾ ਬਿਨਾਂ ਗੱਲ ਤੋਂ।
ਨਹੀਂ ਕੋਈ ਨੀ, ਅੱਜ ਕਿਹੜਾ ਤੁਹਾਡੀ ਬੁੜੀ ਹੈਗੀ ਆ, ਕੋਈ ਨੀ ਜਾ ਕੇ ਕਰ ਲਈ, ਕੰਮ ਹੀ ਕਰਨਾ।
ਬੁੜੀ ਦਾ ਤਾਂ ਕੋਈ ਨਹੀਂ, ਬੁੜੀ ਤਾਂ ਆ ਜੂਗੀ, ਤੜਕੇ ਆ ਜੂਗੀ। ਇਹੀ ਕਲੇਸੀ ਬਥੇਰਾ ਗਾ, ਇਹੀ ਅਗਲਾ ਕਹਿ ਦੂਗਾ ਵੀ ਲੈ ਇੰਨਾ ਟਾਈਮ ਲਾਇਆ, ਮੈਂ ਤਾਂ ਘੰਟੇ ਦਾ ਕਿਹਾ ਸੀਗਾ, ਦੋ ਘੰਟੇ ਵਾਂਗੂ ਹੋ ਗਿਆ।
ਪੁੱਛ ਆਈ ਤਾਂ ਪੁੱਛ ਗਈ ਆ, ਤੂੰ ਕਿਹੜਾ ਊਂ ਆਈ ਆ?
ਪੁੱਛ ਕੇ ਤਾਂ ਜਿਵੇਂ ਇਹਨਾਂ ਦਾ ਘੰਟੇ ਚ ਆ ਜਾਓ ਕਹਿੰਦਾ। ਹੂੰ।
ਕੋਈ ਨੀ, ਟਾਈਮ ਲੱਗ ਹੀ ਜਾਂਦਾ।
ਹੁਣ ਤੈਨੂੰ ਪਤਾ ਹੀ ਆ ਕਲੇਸੀ ਬਾਹਲਾ ਗਾ ਭੈਣੇ।
ਆ ਆ ਗਿਆ ਲੈ ਬਾਬੇ ਦਾ ਡੇਰਾ।
ਹਵਾ ਸਮਾਰ ਕੇ ਦੇ ਯਾਰ, ਤੂੰ ਕੀ ਕਰੀ ਜਾਂਦਾ? ਪੱਖੀ ਸਮਾਰ ਕੇ ਚੱਲਦਾ।
ਬਾਬਾ, ਮੈਂ ਡਾਲੀ ਲੈਣ ਬਾਇਆ।
ਹਾਂਜੀ। ਉਹ ਭੈਣ ਗੜਾਵਿਆ, ਸਾਰੀ ਦਿਹਾੜੀ ਤੈਨੂੰ ਡਾਲੀ ਦਾ ਲੱਗਿਆ ਰਹਿੰਦਾ, ਪੀ ਪੀ ਕੇ ਦੁੱਧ ਕਿਵੇਂ ਢੋਲਕੀ ਵਰਗਾ ਢਿੱਡ ਕੱਢਿਆ ਹੈ।
ਉਹਦਾ ਉਹਦਾ ਚੰਗਾ ਬਾਬਾ, ਮੈਂ ਬਾਅਦ ਚੋਂ ਵਗ ਜੂ, ਪਰ ਮੇਰੇ ਇੱਕ ਸਵਾਲ ਪੁੱਛਣਾ ਸੀ।
ਕੋਈ ਨੀ ਵਗ ਜੀ। ਹਾਂ। ਮੈਨੂੰ?
ਹਾਂ।
ਪੁੱਛ ਬੱਚਾ, ਸਵਾਲ ਪੁੱਛ, ਆਪਾਂ ਅੰਤਰਯਾਮੀ ਹੈ।
ਤੂੰ ਯਾਰ ਬਾਬਾ ਇੰਨਾ ਪੜ੍ਹਿਆ ਲਿਖਿਆ ਬੰਦਾ, ਤੇ ਫਿਰ ਤੂੰ ਆ ਸਾਧਾਂ ਦੇ ਚੱਕਰਾਂ 'ਚ ਕਿਉਂ ਪਿਆ?
ਉਹ ਤਾਂ ਹੈ। ਓਏ ਇਹ ਇਹ ਤਾਂ ਮੱਲਾ ਮੰਨ ਕੇ ਚੱਲ ਡੂੰਘੀਆਂ ਗੱਲਾਂ ਨੇ। ਇਹ ਕਿਸੇ ਵੇਲੇ ਤੈਨੂੰ ਟਾਈਮ ਮਿਲਿਆ ਨਾ ਜਦੋਂ ਕਦੇ ਲੰਮੀ ਸਟੋਰੀ ਆ ਕਦੇ ਦੱਸਾਂਗੇ ਸ਼ੇਰਾ ਤੈਨੂੰ, ਕੋਈ ਨੀ ਕਦੇ ਵਿਸਤਾਰ ਪੂਰਵਕ ਗੱਲ ਦੱਸਾਂਗੇ ਸ਼ੇਰਾ ਤੈਨੂੰ ਕਦੇ।
ਲਿਆ ਬਾਬਾ ਕੀ ਦੱਸੂ, ਮੈਂ ਦੱਸਦਾ ਤੈਨੂੰ ਗੱਲ। ਇਹ ਮਗਰਲੇ ਪਿੰਡ ਬਾਬੇ ਨੇ ਕਿਸੇ ਦੀ ਚੇਰਤੀ ਬੁੜੀ, ਉੱਥੇ ਨਾਲੇ ਤਾਂ ਉਹਨਾਂ ਨੇ ਤੋੜੀਆਂ ਲੱਤਾਂ, ਨਾਲੇ ਭਜਾ ਤਾ ਬਾਬੇ ਨੂੰ। ਹੁਣ ਇੱਥੇ ਸਕੂਟਰੀ ਤੇ ਫਿਰਦਾ ਲੈ ਕੇ।
ਓਏ ਹੈ ਭੈਣ ਕਢਾਵਿਆ, ਪੁੱਠਾ ਬੋਲੀ ਜਾਂਦਾ, ਮੈਨੂੰ ਲੱਗਦਾ ਤੂੰ ਇੱਥੋਂ ਵੀ ਪਿੰਡ ਚੋਂ ਕਢਵਾਏਗਾ। ਪੁਰਾਣੀਆਂ ਗੱਲਾਂ ਨਾ ਛੇੜਿਆ ਕਰ, ਹਵਾ ਤੇਜ਼ ਕਰ ਦੇ।
ਠੀਕ ਹੈ ਬਾਬਾ, ਚੱਲ ਚੱਲ ਠੀਕ ਹੈ।
ਆ ਹਰੀ ਓਮ ਹਰੀ ਓਮ
ਹੈ ਨੀ ਭੈਣੇ, ਬਾਹਲੀ ਦੂਰ ਆ ਸੱਚੀ, ਲੈ ਥੱਕ ਗਈ ਮੈਂ ਤਾਂ।
ਨਹੀਂ ਆ ਗਿਆ ਭੈਣੇ ਬਾਬੇ ਦਾ ਡੇਰਾ ਹੁਣ।
ਕਿੱਥੇ ਕਾ ਗਿਆ?
ਆ ਸੀ ਉਧਰ ਬਾਬੇ ਦਾ ਡੇਰਾ ਬਣੀ ਜਾਂਦਾ।
ਨੇੜੇ ਹੀ ਹੈਗਾ ਹੁਣ, ਨੇੜੇ ਹੀ ਹੈਗਾ।
ਹਾਂ, ਇੱਥੇ ਆ ਬਹੁਤ।
ਅੱਛਾ, ਮੈਨੂੰ ਦੱਸ ਦੀ ਭੈਣੇ, ਮੈਨੂੰ ਪਤਾ ਨਹੀਂ ਹੈਗਾ, ਮੈਂ ਕਦੇ ਗਈ ਨਹੀਂ ਹੈਗੀ ਸਿਆਣਿਆਂ ਸੂਣਿਆਂ ਕੋਲੇ, ਘੱਟ ਹੀ ਜਾਂਦੀ ਹਾਂ ਡੇਰਿਆਂ ਡੂਰਿਆਂ 'ਚ।
ਬ- ਕੋਈ ਨੀ, ਜੇ ਤੈਨੂੰ ਮੈਂ ਲੈ ਕੇ ਆਈ ਆ ਹੈ, ਬਾਹਲਾ ਕਰਨੀ ਵਾਲਾ ਸੰਤ ਹੈ, ਪਹੁੰਚਿਆ ਹੋਇਆ ਸੰਤ ਹੈ, ਆ ਜਾ।
ਹੂੰ। ਚੱਲ ਕੋਈ ਨਾ। ਅੱਛਾ।
ਹਰੀ ਓਮ ਹਰੀ ਓਮ। ਸੁੱਤੀਆਂ ਕਲਾਂ ਜਗਾਉਂਦਾ ਬਾਬਾ ਬੈ ਚੇਲੇ, ਮਾੜੀ ਮੋਟੀ ਪੱਖੀ ਸਮਾਰ ਕੇ ਚੱਲ ਤੂੰ।
ਬਾਬਾ, ਬਾਬਾ, ਮੈਂ ਡਾਲੀ ਲੈਣ ਵਾਲਿਆ।
ਹਾਂਜੀ। ਤੂੰ ਭੈਣ ਕਢਾਵਿਆ, ਸਾਰੀ ਜਿਹੜੀ ਖਾਣ ਪੀਣ ਚ ਹੀ ਰਿਹਾ ਕਰ, ਪੀ ਪੀ ਕੇ ਮੁਫਤ ਦਾ ਦੁੱਧ ਕਿਵੇਂ ਢੋਲਕੀ ਵਰਗਾ ਢਿੱਡ ਕੱਢਿਆ।
ਬਾਅਦ ਚੋਂ ਫਿਰ ਬਾਬਾ ਤੂੰ ਹੀ ਬਾਸੀਆਂ ਲਈ ਜਾਂਦਾ ਰਹਿਣਾ।
ਓਏ ਉਹ ਤਾਂ ਮੱਲਾ ਗੱਲ ਤੇਰੀ ਠੀਕ ਹੈ, ਖਰ ਤੂੰ ਚੇਲਾ ਤੂੰ ਠੀਕ ਹੈ ਜਾਂ ਕੋਈ ਨੀ, ਫਿਰ ਵਗ ਜਾਂਦਾ ਸ਼ੇਰਾ। ਦੇਖ ਲੈ ਟਾਈਮ ਕਿੰਨਾ ਹੋ ਗਿਆ ਹੈ। ਹਰੀ ਓਮ ਹਰੀ ਓਮ।
ਜਾਂਦਾ ਰਹਿੰਦੇ।
ਠੀਕ ਹੈ ਬਾਬਾ, ਠੀਕ।
ਚੱਲ ਬਾਬਾ, ਮੈਂ ਡਾਲੀ ਲੈਣ ਜਾਵਾਂ।
ਹਾਂ, ਤੂੰ ਜਾ ਸ਼ੇਰਾ ਡਾਲੀ ਲੈਣ ਜਾ, ਫਿਰ ਗਿਆਰਾਂ ਵਾਲੀ ਚਾਹ ਦਾ ਟਾਈਮ ਹੋ ਗਿਆ ਆਪਣਾ। ਜਾ ਤੂੰ ਜਾ ਮੱਲਾ ਜਾ।
ਠੀਕ ਹੈ ਬਾਬਾ।
ਉਹ ਇੱਕ ਮੈਂ ਐਂ ਕਹਿੰਦਾ ਸੀ, ਮਾੜਾ ਜਿਹਾ ਪਿੰਡ ਦੇ ਵਿੱਚ ਭੈਣ ਨੇ ਮਾਰ ਦਿਆ ਕਰ ਪੰਪ ਵੀ ਸੰਤ ਪਹੁੰਚੇ ਹੋਏ ਨੇ, ਕਈ ਦਿਨ ਹੋ ਗਏ ਗਾਂਧੀ ਦਾ ਮੂੰਹ ਹੀ ਨਹੀਂ ਦੇਖਿਆ ਜਮਾ।
ਹਾਂ ਬਾਬਾ। ਠੀਕ
ਹੈ ਜਾ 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 ਜਾ।
ਠੀਕ ਆ ਜੀ, ਮੈਂ ਕਰੂੰ ਕਾਰਵਾਈ ਕੋਈ ਨਾ।
ਹਾਂ ਦੇਖ ਭੈਣ ਨੇ ਨੇ ਖੁੱਚਾਂ ਕਿੱਡੀਆਂ ਕਿੱਡੀਆਂ ਕੱਢੀਆਂ, ਡਬਲ ਰੋਟੀਆਂ ਵਰਗੀਆਂ ਕਰ ਛੱਡੀਆਂ ਨੇ। ਹਰੀ ਚੇਲੇ ਹਵਾ ਤੇਜ਼ ਕਰ ਦੇ ਥੋੜਾ ਜਿਹਾ, ਮੌਸਮ ਦਾ ਗੁੰਮਟ ਜੀ ਬੱਚੀ।
ਲਓ ਬਾਬਾ ਜੀ।
ਮੈਨੂੰ ਲੱਗਦਾ ਸੰਗਤ ਆ ਗਈ। ਹਰੀ ਓਮ।
ਹਾਂ ਹਾਂ ਬਾਬਾ, ਆ ਗਈ
ਜੇ ਕੋਈ ਬਾਣੀ।
ਰਾਮ ਰਾਮ ਬਾਬਾ ਜੀ।
ਬਾਬਾ ਜੀ ਸੰਗ।
ਰਾਮ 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 ਭਾਈ ਗੁੱਡੀ, ਜਿਉਂਦੀਆਂ ਵਸਦੀਆਂ ਰਹੋ, ਠੀਕ ਹੋ?
ਬਾਬਾ ਰਾਮ ਰਾਮ।
ਠੀਕ ਹੈ ਬਾਬਾ, ਤੁਹਾਡੀ ਕਿਰਪਾ।
ਰਾਮ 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 ਰਾਮ। ਆਪਣੀ ਕਾਹਦੀ ਕਿਰਪਾ, ਉਹ ਸੌਰੀਏ ਕਾਹਨੂੰ ਕਸ਼ਟ ਕਰੀ ਜਾਨੀ ਐਵੇਂ, ਆਪਣੀ ਕਾਹਦੀ ਕਿਰਪਾ ਭਾਈ, ਕਿਰਪਾ ਅਕਾਲ ਪੁਰਖ ਦੀ ਹੁੰਦੀ ਹੈ।
ਕੋਈ ਨਾ।
ਹਰੀ ਓਮ ਹਰੀ ਓਮ। ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ ਭਾਈ। ਚਲੋ ਚੰਗੀ ਗੱਲ ਆ, ਤੁਹਾਡਾ ਪਰਿਵਾਰ ਸੁਖੀ ਵਸਦਾ, ਵਧੀਆ ਗੱਲ ਹੈ ਭਾਈ। ਹਰੀ ਹਰੀ।
ਬਾਬਾ ਜਦੋਂ ਦਾ ਸੋਥੋਂ ਕਰਵਾਇਆ ਸੀ ਨੇ ਤਾਂ ਸਾਡੇ ਤਾਂ ਠ- ਗੰਗਾ ਵਸਦੀ ਆ ਸੁੱਤੀ।
ਅੱਛਾ ਅੱਛਾ ਭਾਈ।
ਹਾਂ, ਸਾਡੇ ਤੇ ਤਾਂ ਕਿਰਪਾ ਕਰਤੀ।
ਉਹ ਭਾਈ ਫਿਰ ਹਾਂ ਇਹ ਤਾਂ ਗੱਲ ਸੌਰਗੇ ਹੈ, ਫਿਰ ਜੇ ਸੰਤ ਪਹੁੰਚੇ ਹੋਏ ਨੇ ਤਾਂ ਹੀ ਤਾਂ ਫਿਰ ਜੰਗਲਾਂ 'ਚ ਭਟਕਦੇ ਫਿਰਦੇ ਨੇ, ਪੰਜੀ ਕੋਲੇ ਨਹੀਂ ਪੈ।
ਹਾਂ, ਹੋਰ ਬਾਬਾ ਆ ਵਿਚਾਰੀ ਰੋਂਦੀ ਆ। ਇਹਦਾ ਇੱਕ ਤਾਂ ਜੇਠ ਨੀ ਇਹਨੂੰ ਵਿਚਾਰਾ ਲੜਦਾ ਆ, ਇਹਦੇ ਨਾਲ ਲੜਦੇ ਰਹਿੰਦੇ ਨੇ, ਨਾਲ ਇਹਦੀ ਸੱਸ ਲੜਦੀ ਆ।
ਅੱਛਾ ਭਾਈ। ਉਹ ਲੜਦੇ ਰਹਿੰਦੇ ਐ। ਅੱਛਾ ਭਾਈ।
ਇਹਨੂੰ ਮੈਂ ਆਖਿਆ ਚੱਲ ਤੈਨੂੰ ਮੈਂ ਬਾਬੇ ਕੋਲੇ ਲੈ ਕੇ ਜਾਂਦੀ ਆ।
ਓ ਹੋ ਹੋ ਹੋ, ਬੱਲੇ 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 ਸੌਰਗੇ, ਮਨ ਨਾ ਹਲਕਾ ਕਰ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਤੈਨੂੰ ਇਹੋ ਜਿਹੀ ਗਿੱਦੜ ਸਿੰਘੀ ਦੇਵਾਂਗੇ ਯਾਦ ਰੱਖੇਗੀ ਤੂੰ।
ਬਾਬਾ ਮੈਂ ਤਾਂ ਬਾਹਲੀ ਦੁਖੀ ਆ। ਬਾਬਾ ਮੈਂ ਤਾਂ ਬਾਹਲੀ ਦੁਖੀ ਆ, ਸਾਰਾ ਦਿਨ ਇਹਦਾ ਕੰਮ ਕਰਦੀ ਆ, ਮੈਨੂੰ ਤਾਂ ਕੋਈ ਸਮਝਦੇ ਨਹੀਂ ਹੈਗੇ ਬਾਬਾ।
ਅੱਛਾ। ਓ ਹੋ ਹੋ ਹੋ, ਉਹ ਕੋਈ ਗੱਲ ਨਹੀਂ ਭਾਈ, ਮੈਂ ਕਿਹਾ ਇਲਾਜ ਵੀ ਕਰਾਂਗੇ।
ਤੁਸੀਂ ਕੋਈ ਕਿਰਪਾ ਕਰੋ ਬਾਬਾ।
ਸੌਰਗੇ ਕਮਾਲ ਕਰੀ ਜਾਨੀ ਹੈ ਤੂੰ, ਹੈ ਇਹੇ ਆ ਗਿੱਦੜ ਸਿੰਘੀ ਦੇਵਾਂਗੇ, ਜੇਠ ਪਾਣੀ ਨਾ ਭਰਦਾ ਫਿਰ ਇਹ ਤਾਂ ਕਹਿ ਦਿਓ ਭਾਈ। ਕਿਉਂ ਭਾਈ?
ਬਾਬਾ ਬਸ ਸਾਡਾ ਤੁਸੀਂ ਤਾਂ ਤੁਹਾਡੇ ਚਰਨੀ।
ਹੋਰ ਬਾਬਾ ਜਿਵੇਂ ਮੇਰਾ ਭਲਾ ਕੀਤਾ ਇਹਦਾ ਵੀ ਐਂ ਕਰਦੇ ਵਿਚਾਰੀ ਦਾ।
ਜਮਾ ਕਰਾਂਗੇ ਜਮਾ ਕਰਾਂਗੇ, ਇਹ ਮੇਰੇ ਕੋਲੇ ਕੁਛ ਹੁੰਦਾ ਮੈਂ ਭਟਕਦਾ ਕਾਹਨੂੰ ਫਿਰਦਾ ਸੌਰਗੇ। ਲੈ ਵੀ ਗੱਲ ਸੁਣੋ ਇੱਕ,
ਹਾਂ ਬਾਬਾ।
ਹਾਂ ਬਾਬਾ।
ਪੱਕਾ ਇਲਾਜ ਕਰਾਉਣਾ ਹੈ ਕਿ ਕੱਚਾ ਕਰਾਉਣਾ ਹੈ?
ਬਾਬਾ ਪੱਕਾ ਹੀ ਕਰਦੇ ਫਿਰ, ਕੱਚਾ ਤਾਂ ਕਾਹਦੇ ਵਾਸਤੇ ਕਰਾਉਣਾ ਗਾ।
ਪੱਕਾ ਹੀ ਕਰਨਾ ਹੈ।
ਹਾਂ ਬਾਬਾ।
ਊਂ ਤਾਂ ਦੇਖ ਭਾਈ ਮਾਇਆ ਦਾ ਸਾਨੂੰ ਨਹੀਂ ਹੈਗਾ ਲਾਲਚ ਜਮਾ ਬਿਲਕੁਲ ਵੀ, ਠੀਕ ਹੈ।
ਹਾਂ
ਇਹ ਜਿਹੜਾ ਹੁਣ ਕੋਈ ਕਿਸੇ ਦੇਵੀ ਦੇਵਤੇ ਦਾ ਕੋਈ ਢਾਲਾ ਟੱਪਾ ਲਾਉਣਾ ਪੈਂਦਾ ਹੈ, ਉਹ ਭਾਈ ਪੈਸਾ ਟਕਾ ਦੇਖੋ ਤੁਹਾਨੂੰ ਦੇਣਾ ਪਊਗਾ, ਆਪਾਂ ਨੂੰ ਨਹੀਂ ਦੇਣਾ।
ਹਾਂ ਬਾਬਾ। ਕੋਈ ਨੀ ਬਾਬਾ ਦੇ
ਇਹ ਤੁਸੀਂ ਇੱਥੇ ਧੂਣੇ ਤੇ ਧਰ ਦਿਓ, ਆਪੇ ਮਤਲਬ ਆਪੇ ਪਰਮਾਤਮਾ ਸਵੀਕਾਰ ਕਰੂਗਾ ਜਿਹੜੇ ਦੇਵੀ ਦੇਵਤੇ ਕਿਤੇ।
ਬਾਬਾ ਬਥੇਰੇ ਹੈਗੇ ਇਹਨਾਂ ਕੋਲ, ਬਥੇਰਾ ਪੈਸਾ ਹੈ।
ਅੱਛਾ ਫਿਰ ਤਾਂ ਮੋਟੀ ਸਾਮੀ ਵਰਗੀ ਚੱਲ ਲੋਟ ਆ ਲੱਜ ਤਾਂ
ਹਾਂ
ਨਾ ਬਾਬਾ ਇੰਨੇ ਸਾਡੇ ਕੋਲੇ ਕਿੱਥੇ ਆ, ਮੇਰੇ ਘਰ ਵਾਲਾ ਤਾਂ ਸਾਰਾ ਦਿਨ ਖੇਤਾਂ 'ਚ ਕੰਮ ਕਰਦਾਗਾ, ਤਾਂ ਸਾਡਾ ਟਾਈਮ ਪਾਸ ਹੁੰਦਾਗਾ।
ਜੀ। ਹੈਂ। ਉਹ ਭਾਈ ਕੰਮ ਤਾਂ ਕਰਨੇ ਪੈਂਦਾ ਹੈ। ਹੂੰ।
ਸਾਡੇ ਕੋਲੇ ਇੰਨੇ ਪੈਸੇ ਨਹੀਂ ਹੈਗੇ ਬਾਬਾ।
ਕੋਈ ਨੀ ਕੋਈ ਨੀ ਕੋਈ ਨੀ ਭਾਈ, ਕੋਈ ਗੱਲ ਨੀ। ਫਿਰ ਇਲਾਜ ਪੱਕਾ ਕਰਾਉਣਾ ਤਾਂ ਪੈਸੇ ਤਾਂ ਭਾਈ ਇੰਨੇ ਕੁ ਲੱਗਣਗੇ ਭਾਈ।
ਚੱਲ ਬਾਬਾ ਐ ਤਾਂ ਮਾੜੀ ਮੋਟੀ ਸੇਵਾ ਤਾਂ ਕਰ ਦਿਆਂਗੇ, ਫਿਰ ਮੇਰੇ ਘਰ ਵਾਲੇ ਨੂੰ ਮੈਂ ਮਨਾ ਲੂੰਗੀ।
ਹੈਂ। ਹਾਂ ਹਾਂ ਨਾ ਧੱਕਾ ਭਾਈ ਦੇਖੋ, ਮੈਂ ਤਾਂ ਪ- ਮੈਂ ਤਾਂ ਮਾਇਆ ਦੇ ਖਿਲਾਫ ਹਾਂ ਸੌਰ ਕੇ ਜਮਾ।
ਬਾਹਲਾ ਬਾਬਾ ਧੱਕਾ ਨਾ ਕਰਿਓ ਸਾਡੇ ਨਾਲ।
ਜੇ ਮੈਂ ਮਾਇਆ ਦਾ ਮਤਲਬ ਆਦੀ ਹੁੰਦਾ, ਜੰਗਲਾਂ 'ਚ ਕਾਹਨੂੰ ਭਟਕਦੇ ਤੁਸੀਂ, ਆਪ ਹਿਸਾਬ ਲਾਓ। ਹੈ।
ਚੱਲ ਬਾਬਾ ਫਿਰ ਦੱਸ ਦਿਓ ਜੇ ਸਾਡਾ ਵੀ ਸਾਨੂੰ ਸਹੀ ਲੱਗਿਆ ਦੇਖ ਲਾਂ।
ਚੱਲ ਭਾਈ ਕੋਈ ਨੀ, ਦੇਖੋ ਤੁਸੀਂ ਪਹਿਲਾਂ ਤੋਂ ਆਉਨੇ ਹੋ, ਠੀਕ ਹੈ।
ਹਾਂ ਬਾਬਾ।
ਚੱਲ ਆਪਾਂ ਐਂ ਕਰਾਂਗੇ, ਉਹ ਜਿਹਾ ਕੋਈ ਆਪਾਂ ਇੱਕ ਅੱਧਾ ਦੇਵੀ ਦੇਵਤਾ ਵੱਧ ਘੱਟ ਕਰਾ ਲਾਂਗੇ ਉਹਨਾਂ ਤੋਂ, ਘੱਟ ਵੱਧ ਕਰਾ ਕੇ ਪੱਕਾ ਕਰਾਂਗੇ।
ਕੋਈ ਨੀ ਬਾਬਾ, ਇਹਨਾਂ ਦਾ ਕਰਿਓ ਪੱਕਾ ਇਲਾਜ।
ਤੁਸੀਂ ਐਂ ਹਿਸਾਬ ਲਾ ਲਓ ਵੀ ਆਪਾਂ ਪੰਜ ਕੁ ਹਜ਼ਾਰ ਰੁਪਏ ਦਾ ਖਰਚਾ ਆ ਜਾਊਗਾ।
ਇੰਨੇ ਕੁ ਚੱਕ
ਫਿਰ ਬਾਬਾ ਪੰਜ ਹਜ਼ਾਰ ਤਾਂ ਕੋਈ ਵਾਲਾ ਨਹੀਂ।
ਬਾਲਾ ਬਾਬਾ ਪੰਜ ਬਾਲਾ ਨਹੀਂ ਮੈਂ ਦੇ ਸਕਦੀ, ਇੰਨਾ ਨਹੀਂ ਦੇ ਸਕਦੀ ਬਾਬਾ। ਮੇਰੇ ਘਰ ਵਾਲੇ ਤਾਂ ਮੈਨੂੰ
ਲੈ
ਨਹੀਂ, ਤੇਰਾ ਪੱਕਾ ਇਲਾਜ ਕਰੂਗਾ ਸਾਰਾ।
ਸੌ ਰੁਪਇਆ ਮਸਾਂ ਦਿੱਤਾ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਆਉਂਦੀ ਨੂੰ।
ਉਹ ਸੌਰੀਏ ਕਮਾਲ ਕਰੀ ਨਹੀਂ।
ਕੋਈ ਨਹੀਂ, ਤੇਰਾ ਸਾਰੇ ਸਾਰੇ ਦੁੱਖ ਟੁੱਟ ਜਾਣਗੇ, ਜ਼ਮੀਨ ਢਾਈ ਕਿੱਲੇ ਤੇਰੇ ਨਾਲ ਲੱਗ ਜਾਣਗੇ।
ਹਾਂ
ਹੋਰ ਤੂੰ ਕੀ ਭਾਲਦੀ ਆ?
ਬਸ ਬਾਬਾ ਮੇਰੇ ਜੇਠ ਆ ਨਾ ਜਿਹੜਾ, ਉਹ ਮੇਰੇ ਨਾਲ ਜ਼ਮੀਨ ਕਰਾ ਦੇ ਸਾਡੇ ਨਾਲ।
ਹਾਂ, ਫੇਰ ਤੂੰ ਆਪ ਹਿਸਾਬ ਲਾ, ਕਰੋੜ ਰੁਪਏ ਦਾ ਸੌਰੀਏ ਤੇਰੇ ਕੋਲੇ ਬਾਹਣ ਆਊਗਾ ਹੈ।
ਕਰੋੜ ਦੀ ਨੀ ਬਾਬਾ, ਮੇਰੇ ਘਰ ਵਾਲਾ ਤਾਂ ਬਾਲਾ ਹੀ ਜਮੀ ਨਰਮ ਵਾਲਾ ਗਾ ਵਿਚਾਰਾ, ਉਹ ਤਾਂ ਮੁੱਗੀ ਆ ਜਮਾ।
ਅੱਛਾ ਮੋਗਾ ਹਜੇ ਸੌਰੀਏ ਤੂੰ ਹੋਰ ਕਰਾਉਂਦੀ ਫਿਰਦੀ ਆਂ, ਕੁੰਡਾ ਉਹਦਾ ਉਹ ਤਾਂ ਜਮੀ ਹੋ ਜਾਊਗਾ।
ਹਾਂ
ਚੱਲ ਕੋਈ ਗੱਲ ਨਹੀਂ ਭਾਈ, ਰੋ ਨਾ ਸੌਰੀਏ। ਓ ਹੋ ਹੋ ਹੋ, ਡੇਰੇ ਤੇ ਆ ਕੇ ਨਹੀਂ ਅਥਰੂ ਕਰੀ ਦੇ ਹੁੰਦੇ। ਨਾ ਨਾ ਨਾ, ਸੰਤਾਂ ਦਾ ਮਨ ਪਿਘਲ ਜਾਂਦਾ ਹੈ।
ਬਾਬਾ, ਸਾਡੀ ਬੁੜੀ ਵੀ ਬਾਹਲੀ ਭੈੜੀ ਆ ਬਾਬਾ, ਸਾਡੀ ਬੁੜੀ ਸਾਰਾ ਘਰ ਹੀ ਕੁੜੀਆਂ ਨੂੰ ਖਵਾਈ ਜਾਂਦੀ ਹੈਗੀ।
ਅੱਛਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਭਾਈ ਅੱਜ ਮੈਂ ਤੁਹਾਨੂੰ ਰਾਖ ਦੀ ਚੁੰਡੀ ਦਿੰਨਾ, ਰੋਟੀ ਟੁੱਕ ਤਾਂ ਸੋਥੋਂ ਖਾਂਦਾ ਹੋਊਗਾ।
ਰੋਟੀਆਂ ਤਾਂ ਬਥੇਰੀਆਂ ਖਾਂਦਾ ਬਾਬਾ, ਰੋਟੀਆਂ ਤਾਂ ਤੜਕੇ ਦਿਨ ਨਹੀਂ ਚੜਨ ਦਿੰਦਾ, ਪਹਿਲੇ ਹਾਕਰੇ ਮਾਰਨ ਲੱਗ ਜਾਂਦਾ ਗਾ।
ਬਸ ਠੀਕ ਹੈ। ਇਹ ਇਹ ਆ ਆਹੀ ਹੁੰਦਾ ਭਾਈ, ਜਿਹੜੇ ਛੜੇ ਛਾਂਟ ਜਿਹੇ ਹੁੰਦੇ ਆ, ਭੈਣ ਕਢਾਵੇ ਅੰਨ ਦੇ ਤਾਂ ਬੈਰੀ ਹੁੰਦੇ ਨੇ। ਤੁਸੀਂ ਐਂ ਕਰੋ
ਬਾਬਾ ਜਿਹੜੇ ਉਹਦੇ ਦੋਸਤ ਨੇ ਨਾ, ਉਹਨਾਂ ਨੂੰ ਵੀ ਖਹਿੜਾ ਛਡਾਉਣਾ ਉਹਦਾ।
ਮਖਾ, ਜੇ ਤੁਹਾਡੇ ਐ ਪੈਰ 'ਚ ਪੈਰ ਧਰਿਆ ਕਰੂਗਾ, ਜੀ ਜੀ ਕਰਿਆ ਕਰੂਗਾ, ਉਹਨਾਂ ਦਾ ਤੁਹਾਡਾ ਜਿਹੜਾ ਉਹ ਤੁਹਾਡਾ ਨਾਂ ਲੈਤਾ ਤੁਸੀਂ ਮੁੱਗ, ਉਹਦੇ ਨਾਲੋਂ ਵੱਧ ਕਰਿਆ ਕਰੂਗਾ ਭਾਈ ਤੁਹਾਡਾ। ਕਮਾਲ ਕਰਦੇ ਹੋ ਤੁਸੀਂ, ਫਿਰ ਆਪਣਾ ਫਾਇਦਾ ਕੀ ਹੋਇਆ ਸੌਰਗੇ?
ਚੰਗਾ ਬਾਬਾ, ਕੋਈ ਨਾ ਬਾਬਾ, ਫਿਰ ਮੈਂ ਇੱਕ ਵਾਰੀ ਚ ਤਾਂ ਪੈਸੇ ਦੇ ਨਹੀਂ ਸਕਦੀ, ਦੋ ਵਾਰੀਆਂ ਚ ਪੈਸੇ ਦੇ ਦਾਂਗੇ ਤੁਹਾਨੂੰ ਥੋੜੇ ਥੋੜੇ ਕਰਕੇ, ਤੇ ਸਾਡਾ ਕੰਮ ਬਾਬਾ ਸਿਰੇ ਚੜਾ ਦਿਓ ਤੁਸੀਂ।
ਚੱਲ ਦੋ ਵਾਰੀਆਂ ਚ ਦੇ ਦਿਓ ਭਾਈ, ਆਪਾਂ ਕਿਹੜਾ ਉੱਥੇ ਮੱਕੀ ਗੁੱਡੀ ਹੈਗੀ, ਦੋ ਵਾਰਾਂ ਆ ਜਾਣਗੇ। ਕੋਈ ਗੱਲ ਨਹੀਂ ਭਾਈ, ਸਿਰੇ ਚੜੂਗਾ। ਅੱਜ ਤੁਹਾਨੂੰ ਮੈਂ ਰਾਖ ਦੀ ਚੁੰਡੀ ਦਿੰਨਾ, ਤੁਸੀਂ ਬੇਟਾ ਨਾਲ ਲੈ ਜਾਓ ਇਹਨਾਂ ਨੂੰ ਤੇ ਤੁਸੀਂ ਪਰਸੋਂ ਆ ਜਿਓ, ਠੀਕ ਹੈ?
ਚੰਗਾ ਬਾਬਾ, ਠੀਕ ਹੈ ਬਾਬਾ।
ਆਪਾਂ ਤੁਹਾਡਾ ਮਤਲਬ ਪੱਕਾ ਐਨ ਇਲਾਜ ਕਰਕੇ ਤੁਹਾਨੂੰ ਤਵੀਤ ਧਾਗਾ।
ਹਾਂ ਬਾਬਾ, ਇੰਚ ਹੱਲਣ ਨਾ ਇਹ ਤੋਂ।
ਮੈਂ ਕਿਹਾ ਭਾਈ ਜੇ ਇੰਚ ਹੱਲ ਗਏ ਫਿਰ ਸੰਤਾਂ ਕੋਲੇ ਆਉਣ ਦਾ ਕੀ ਫਾਇਦਾ ਹੈ?
ਹਾਂ, ਬਸ ਠੀਕ ਹੈ ਬਾਬਾ।
ਹਾਂ ਚੇਲੇ, ਜਾਂ ਤੂੰ ਰਾਖ ਪਾ ਕੇ ਦੇ ਭਾਈ ਸੰਗਤਾਂ।
ਹਾਂਜੀ ਬਾਬਾ ਜੀ। ਠੀਕ ਹੈ ਬਾਬਾ ਜੀ।
ਹਾਂ, ਹਰੀ ਓਮ ਹਰੀ ਓਮ ਹਰੀ ਓਮ।
ਹਰੀ ਓਮ।
ਪੈਸੇ ਨਾਲ ਤਾਂ ਮੋਹ ਨਹੀਂ ਹੈਗਾ ਸ਼ੇਰਾ, ਜਮੇ ਪੈਸੇ ਨਾਲ ਮੋਹ ਹੁੰਦਾ ਫਿਰ ਕਾਹਨੂੰ ਆਉਂਦੇ। ਗਾਂਧੀ ਦਾ ਮੂੰਹ ਹੀ ਕਈ ਦਿਨਾਂ ਬਾਅਦ ਦੇਖਿਆ, ਪੰਜ ਸੌ ਰੁਪਏ ਤੜਕਿਆ ਭੈਣ ਮਰਾਵੇ ਹੱਥ ਨੇ ਇੱਕ ਚਿਕਨ ਕੁੜਕ ਦਿਆਂਗੇ, ਇੰਪਰੂਵ ਦੀ ਬੋਤਲ ਲਿਆਵਾਂਗੇ ਅੱਜ। ਚੇਲੇ ਟਾਈਮ ਕਾਹਨੂੰ ਲਾਉਣਾ, ਮੈਨੂੰ ਪੰਜ ਸੌ ਨੋਟ ਚੱਕਣਾ ਵਾ ਛੇਤੀ ਦੇ ਦੇ। ਲਿਓ ਜੀ ਮੈਨੂੰ ਇੱਕ ਮਿੰਟ ਮਾੜਾ ਜਿਹਾ ਕੀਲ ਦੀ, ਇੱਕ ਮਿੰਟ।
ਲਓ ਬਾਬਾ ਜੀ।
ਇਹ ਆ ਲਓ ਭਾਈ, ਇਹਨੂੰ ਤੁਸੀਂ ਜਾ ਕੇ ਤੇ ਜਦੋਂ ਆਥਣੇ ਰੋਟੀ ਖਵਾਓਗੇ ਨਾ, ਰੋਟੀ ਦੇ ਦਾਲ ਦੇ ਵਿੱਚ ਪਾ ਦਿਓ, ਤੁਹਾਨੂੰ ਤੜਕੇ ਨੂੰ ਰਿਜ਼ਲਟ ਮਿਲ ਜੂ।
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ।
ਹਾਂ ਕੋਈ ਗੱਲ ਨਹੀਂ ਭਾਈ, ਮੈਂ ਕਿਹਾ ਪੱਕਾ ਪੱਕਾ ਪੱਕਾ।
ਬਸ ਬਾਬਾ ਜੀ ਕੰਮ ਪੱਕਾ ਹੋ ਜੇ, ਪੈਸੇ ਕੋਈ ਗੱਲ ਨਹੀਂ ਬਾਬਾ ਜੀ ਦੇ ਦਾਂਗੇ।
ਕੋਈ ਨਹੀਂ ਕੋਈ ਨਹੀਂ ਭਾਈ, ਕੋਈ ਨਹੀਂ। ਹੁਣ ਜਦੋਂ ਤੁਸੀਂ ਕਿਰਾੜੀ ਗਏ, ਹੁਣ ਭੱਜੋਗੇ ਤਾਂ ਪਿੱਛੇ ਮੈਨੂੰ ਪਤਾ ਹੀ ਹੈ।
ਆ ਲਓ ਬਾਬਾ ਜੀ, ਮੱਥਾ ਕਿੱਥੇ ਟੇਕੀਏ?
ਹਾਂ ਮੱਥਾ ਧੂਣੇ ਤੇ ਦੇ ਕੇ ਦੋ ਭਾਈ, ਆਪਾਂ ਤਾਂ ਸੰਤ ਨਾ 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 ਨਾ, ਆਪਾਂ ਨਹੀਂ ਪੈਸੇ ਕਿੰਨੇ ਪੈਸੇ।
ਕੋਈ ਨਾ ਬਾਬਾ ਜੀ, ਬਸ ਤੁਸੀਂ ਸਾਡਾ ਕੰਮ ਕਰ ਦਿਓ।
ਹਾਂ ਠੀਕ ਹੈ ਭਾਈ, ਕੋਈ ਨੀ।
ਠੀਕ ਹੈ ਬਾਬਾ, ਪਰਸੋਂ ਫੇਰ ਆਵਾਂਗੇ।
ਹਾਂ ਪਰਸੋਂ ਆ ਜਾਓ, ਪਰਸੋਂ ਸ਼ੇਰਾ ਨਾਲ ਆਇਓ ਤੁਸੀਂ।
ਠੀਕ ਠੀਕ ਹੈ ਬਾਬਾ।
ਹਾਂ ਜੈ ਸੰਤਾਂ ਦੀ, ਭਲੀ ਕਰੂ ਭਾਈ ਕਰਤਾਰ, ਭਲੀ ਕਰੂ ਭਾਈ, ਭਲੀ ਕਰੂ।
ਠੀਕ ਆ ਬਾਬਾ ਜੀ, ਚੰਗਾ ਬਾਬਾ।
ਅੱਜ ਤਾਂ ਬਾਬਾ ਮੋਟੀ ਸਾਈ ਅੜ ਗਈ।
ਜੈ ਜੈ। ਤੂੰ ਐਂ ਕਰ ਭੈਣ ਜਣਿਆ, ਚੁੱਪ ਕਰਕੇ ਪੰਜ ਸੌ ਰੁਪਈਆ ਚੱਕ ਕੇ ਤੇ ਧੂਏ ਚ ਮੱਚ ਜੇ। ਚੱਕ ਲੈ ਛੇਤੀ ਛੇਤੀ, ਰੁਕ ਦੇ ਰੁਕ ਦੇ, ਇਹ ਚੀ ਹਵਾ ਦਾ ਫੇਰ ਲੈ ਲਾਂਗੇ।
ਠੀਕ ਹੈ ਬਾਬਾ ਜੀ।
ਹਰੀ ਓਮ ਹਰੀ ਓਮ ਹਰੀ ਓਮ।
ਲਓ ਬਾਬਾ ਜੀ।
ਸਾਰਿਆਂ ਨੂੰ ਆਸ ਕਰਦੇ ਹਾਂ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆ ਗਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।